ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਆਪਾਂ ਬਣਾਈ ਹੈ ਜੀ ਕੱਦੂ ਦੀ ਸਬਜ਼ੀ। ਘਰੇ ਹੀ ਲੱਗਿਆ ਸੀਗਾ ਜੀ ਇਹ ਇੱਕ ਆਪਣੇ, ਅੱਜ ਉਹ ਬਣਾਈ ਹੈ। ਵਿੱਚ ਮੈਂ ਇੱਕ ਆਲੂ ਪਾਤਾ ਸੀ, ਪਿਆਜ਼ ਪਾ ਲਏ ਸੀ ਦੋ ਕੁ। ਜਿੰਨੀ ਕੁ ਵੀ ਹੈਗੀ ਹੈ ਜੀ, ਘਰ ਦੀ ਸਬਜ਼ੀ ਵਧੀਆ ਹੁੰਦੀ ਹੈ, ਡੰਗ ਲੰਘ ਜੂ ਆਪਣਾ। ਇੱਧਰ ਆਪਾਂ ਦੁੱਧ ਨੂੰ ਉਬਾਲੀ ਦੇ ਲਈ, ਆਟਾ ਗੁੰਨਿਆ ਪਿਆ, ਰੋਟੀ ਬਣਾ ਲਾਂਗੇ। ਇੱਧਰ ਆਪਾਂ ਧੋ ਦਿੱਤੇ ਸੀਗੇ ਜੀ ਕੱਪੜੇ। ਅੱਜ ਸਰੀਰ ਠੀਕ ਸੀਗਾ ਜੀ ਮੇਰਾ ਥੋੜ੍ਹਾ ਜਿਹਾ, 5-6 ਦਿਨ ਹੋ ਗਏ ਬੁਖਾਰ ਚੜ੍ਹਦੇ ਨੂੰ। ਇੱਕ ਦੋ ਕੁ ਤੋਰੀਆਂ ਲੱਗੀਆਂ ਹੋਈਆਂ ਨੇ, ਕੱਲ੍ਹ ਨੂੰ ਤੋੜਾਂਗੇ ਆਪਾਂ, ਅੱਜ ਤਾਂ ਕੱਦੂ ਬਣਾ ਲਿਆ। ਗਲਾ ਵੀ ਮੇਰਾ ਬਹੁਤ ਖਰਾਬ ਹੋਇਆ ਪਿਆ ਜੀ, ਆਵਾਜ਼ ਦਾ ਵੀ ਫਰਕ ਹੋਊਗਾ, 2 ਦਿਨ ਤਾਂ ਆਵਾਜ਼ ਹੀ ਨਹੀਂ ਨਿਕਲੀ। ਇਹ ਲੱਗੀਆਂ ਹੋਈਆਂ ਨੇ ਜੀ ਤੋਰੀਆਂ, ਕਾ ਸੀ ਪਰਸੋਂ ਤੋੜ ਲਈਆਂ ਸੀਗੀਆਂ ਆਪਾਂ। ਇੱਕ ਆਹ ਨੀਚੇ ਲੱਗੀ ਹੋਈ ਹੈ। ਫੁੱਲ ਤਾਂ ਬਹੁਤ ਆਉਂਦੇ ਨੇ ਜੀ, ਪਰ ਤੋਰੀਆਂ ਘੱਟ ਲੱਗਦੀਆਂ ਨੇ। ਇੱਕ ਆਹ ਸੀਗੀ ਜੀ। ਕੱਲ੍ਹ ਨੂੰ ਤੋੜ ਕੇ ਬਣਾ ਲਾਂਗੇ ਇਹਨਾਂ ਨੂੰ ਆਪਾਂ, ਘਰ ਦੀ ਤਾਜ਼ੀ ਸਬਜ਼ੀ। ਇੱਕ ਆਹ ਸੀਗੀ ਜੀ ਇੱਧਰ, ਕੱਲ੍ਹ ਤੱਕ ਇਹ ਹੋਰ ਵੱਡੀਆਂ ਹੋ ਜਾਣਗੀਆਂ। ਆਹ ਨਿੱਕੀਆਂ ਨਿੱਕੀਆਂ ਲੱਗੀਆਂ ਹੋਈਆਂ ਨੇ ਉੱਪਰ। ਇੱਧਰ ਬਤਾਊਂ ਆਪਣੇ ਪਹਿਲਾਂ ਵਧੀਆ ਲੱਗਣ ਲੱਗ ਗਏ ਸੀਗੇ ਜੀ ਮੀਂਹ ਪਏ ਤੋਂ, ਹੁਣ ਕਾਣੇ ਹੋਣ ਲੱਗ ਗਏ ਤੇ ਨਾ ਹੀ ਨਵੇਂ ਲੱਗਦੇ ਨੇ, ਐਵੇਂ ਖਰਾਬ ਹੋ ਜਾਂਦੇ ਨੇ ਜੀ, ਛੋਟੇ ਛੋਟੇ ਖਰਾਬ ਹੋ ਜਾਂਦੇ ਨੇ। ਇਹ ਹੈ ਜੀ ਆਪਣਾ ਅਮਰੂਦ, ਮੀਂਹ ਪਏ ਤੋਂ ਥੋੜ੍ਹਾ ਜਿਹਾ ਵਧੀਆ ਹੋਇਆ ਹੁਣ। ਇਹ ਸੀਗੀ ਲੌਕੀ ਦੀ ਵੇਲ, ਇੱਕ ਲੌਕੀ ਲੱਗੀ ਹੋਈ ਸੀ, ਉਹ ਆਪਾਂ ਤੋੜ ਕੇ ਅੱਜ ਬਣਾ ਲਈ ਹੈ। ਤੇ ਇੱਕ ਆਹ ਛੋਟੀ ਜਿਹੀ ਲੱਗੀ ਹੋਈ ਹੈ ਇੱਧਰ। 2 ਦਿਨ ਹੋ ਗਏ ਆਪਣੀ ਕੋਈ ਵੀਡੀਓ ਨਹੀਂ ਆਈ ਜੀ, ਅੱਜ ਛੋਟੀ ਜਿਹੀ ਬਣਾਈ ਹੈ, ਥੋੜ੍ਹਾ ਜਿਹਾ ਸਰੀਰ ਠੀਕ ਸੀ। ਹੁਣ ਆਪਾਂ ਚੱਲਦੇ ਹਾਂ ਮੱਝਾਂ ਵੱਲ, ਧੂੰਆਂ ਕਰਨਾ ਜੀ ਉਹਨਾਂ ਨੂੰ, ਸ਼ਾਮ ਦਾ ਟਾਈਮ ਹੈ ਇਹ। ਬਾਬਾ ਜੀ ਪਾਠ ਕਰ ਰਹੇ ਨੇ ਰਹਿਰਾਸ ਸਾਹਿਬ ਦਾ। ਇੱਕ ਕੱਦੂਆਂ ਦੀ ਵੇਲ ਆ ਸੀਗੀ ਜੀ ਆਪਣੀ, ਇਹ ਕੱਦੂ ਨੇ ਜੀ ਗੋਲ, ਅੰਦਰੋਂ ਲੰਬੀ ਜਿਹੀ ਲੌਕੀ ਸੀ। ਫੁੱਲ ਬਹੁਤ ਆਉਂਦੇ ਨੇ ਜੀ ਤੇ ਨਿੱਕੇ ਨਿੱਕੇ ਕੱਦੂ ਲੱਗ ਵੀ ਜਾਂਦੇ ਨੇ, ਫੇਰ ਸੁੱਕ ਜਾਂਦੇ ਨੇ, ਕੋਈ ਵੱਡਾ ਨਹੀਂ ਹੋਇਆ, ਕੋਈ ਕੱਦੂ ਨਹੀਂ ਲੱਗਿਆ। ਫੁੱਲ ਤਾਂ ਦੇਖੋ ਆਏ ਹੋਏ ਨੇ ਸਾਰੇ।
ਪਤਾ ਨਹੀਂ ਕੀ ਗੱਲ ਹੈ ਜੀ ਇਹਦੇ ਵਿੱਚ, ਸ਼ਾਇਦ ਆਪਾਂ ਕੋਈ ਵੀ ਸਪਰੇਅ ਨਹੀਂ ਕਰੀ ਤਾਂ ਕਰਕੇ ਨਹੀਂ ਲੱਗੇ। ਬਿਨਾਂ ਸਪਰੇਅ ਵਾਲੀ ਚਾਹੁੰਦੇ ਹਾਂ ਜੀ ਸਬਜ਼ੀ ਹੋ ਜੇ, ਪਰ ਬਿਨਾਂ ਸਪਰੇਅ ਤੋਂ ਕੁਛ ਨਹੀਂ ਲੱਗਦਾ, ਜਾਂ ਮਿਹਨਤ ਜ਼ਿਆਦਾ ਕਰਨੀ ਪੈਂਦੀ ਹੈ, ਇੰਨੀ ਆਪਾਂ ਤੋਂ ਹੁੰਦੀ ਨਹੀਂ। ਆਹ ਲੱਗੇ ਹੋਏ ਜੀ ਦੇਖੋ ਛੋਟਾ ਜਿਹਾ ਕੱਦੂ, ਆਹ ਲੱਗੇ ਹੋਏ ਨੇ ਇੱਧਰ ਵੀ। ਇਹ ਸੁੱਕ ਜਾਂਦੇ ਨੇ ਜੀ, ਆਹ ਖਰਾਬ ਹੋ ਜਾਂਦੇ ਨੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇੱਧਰ ਬਤਾਊਆਂ ਦੇ ਬੂਟੇ ਨੇ, ਇਹਨਾਂ ਨੂੰ ਵੀ ਨਹੀਂ ਬਤਾਊਂ ਲੱਗੇ ਕੋਈ, ਅੰਦਰਲੇ ਲੱਗੇ ਨੇ ਜੀ ਅੰਦਰਲੇ ਵਿਹੜੇ 'ਚ, ਉਹਨਾਂ ਨੂੰ ਥੋੜ੍ਹੇ ਜਿਹੇ, ਇਹਨਾਂ ਤੇ ਨਹੀਂ ਲੱਗੇ ਕੋਈ। ਇਹ ਭਿੰਡੀਆਂ ਦੇ ਬੂਟੇ ਨੇ, ਥੋੜ੍ਹੀਆਂ ਜਿਹੀਆਂ ਲੱਗਦੀਆਂ ਨੇ ਕਦੇ ਕਦੇ ਦੋ ਚਾਰ।